आगे खतरा हो सकता है।
ਆਗੜ ਲੈ ਵੱਟੀ ਕੜਕੜ ਜਿੰਦੇ।
ਬਹੁਤ ਵੱਡੇ ਆ।
ਦੋਸਤੋ, ਬਹੁਤ ਬਹੁਤ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਆ, ਇਹ ਐਂਟਰਟੇਨਿੰਗ ਪਰਪਸ ਦੇ ਨਾਲ ਬਣਾਈ ਗਈ ਆ। ਤੇ ਇਹਦੇ ਵਿੱਚ ਇੱਕ ਰੈਸਪੀ ਵੀ ਪੰਜਾਬ ਦੀ ਬਹੁਤ ਹੀ ਮਤਲਬ ਮਸ਼ਹੂਰ, ਜਿਹੜੀ ਬਹੁਤ ਪੁਰਾਣੇ ਟਾਈਮਾਂ ਤੋਂ ਚੱਲਦੀ ਆ ਰਹੀ ਆ। ਇਹ ਚੀਜ਼ ਨੂੰ ਸਰਚ ਵੀ ਕੀਤਾ ਇਹ ਚੀਜ਼ ਦੇ ਉੱਤੇ ਕਿ ਆਪਾਂ ਕਈ ਵਾਰੀ ਦੂਰ ਨੇੜੇ ਜਾਂਦੇ ਆ ਤੇ ਇੰਨਾ ਸਮਾਨ ਨਹੀਂ ਚੁੱਕ ਸਕਦੇ ਹੁੰਦੇ ਕੋਲ। ਤੇ ਇਹ ਇੱਕ ਇਹੋ ਜਿਹਾ ਮਤਲਬ ਖਾਣਾ ਵਾ, ਤੁਹਾਨੂੰ ਭੁੱਖ ਬਹੁਤ ਘੱਟ ਲੱਗੂਗੀ ਇਹਦੇ ਨਾਲ। ਮਤਲਬ ਆਈਡੀਆ ਇਹ ਲਾਇਆ ਗਿਆ ਕਿ ਘੱਟ ਸੋਰਸਾਂ ਦੇ ਨਾਲ ਕੋਈ ਚੀਜ਼ ਜਿਹੜੀ ਰੈਸਪੀ ਉਹ ਬਣਾਈ ਜਾਵੇ, ਜਿਹਦੇ ਵਿੱਚ ਕੁਝ ਇੰਨੀਆਂ ਚੀਜ਼ਾਂ ਯੂਜ਼ ਨਾ ਹੋਣ, ਤੁਹਾਨੂੰ ਚੁੱਕਣੀਆਂ ਨਾ ਪੈਣ। ਤੇ ਇਹ ਜਿਹੜੀ ਰੈਸਪੀ ਆ, ਇਹਦਾ ਮਤਲਬ ਤੁਸੀਂ ਥੋੜ੍ਹਾ ਬਹੁਤਾ ਤੁਸੀਂ ਲੈ ਕੇ ਜਾਓ ਤੇ ਮਤਲਬ ਲੱਗਦਾ ਨਹੀਂ ਹੈ ਕਿ ਤੁਹਾਨੂੰ ਭੁੱਖ ਵਾਲੀ ਸਮੱਸਿਆ ਰਹੂਗੀ। ਤੇ ਬਾਕੀ ਉਮੀਦ ਕਰਦੇ ਆ ਕਿ ਤੁਹਾਨੂੰ ਵਧੀਆ ਲੱਗੂਗਾ ਤੇ ਇੰਜੋਏ ਕਰਿਓ। ਧੰਨਵਾਦ ਬਹੁਤ ਬਹੁਤ। ਅੱਗੇ ਵੀਡੀਓ ਦੇ ਵਿੱਚ ਵੇਖੋ ਕੀ ਕੁਝ ਹੋਇਆ ਸਾਡੇ ਨਾਲ ਤੇ ਕਿੱਦਾਂ ਕਿੱਦਾਂ ਅਸੀਂ ਸਾਰਾ ਰਸਤਾ ਪਾਰ ਕੀਤਾ ਵਾ। ਲੈ ਆ ਗਿਆ, ਆ ਗਿਆ, ਹੁਣ ਨਾ ਡਰ, ਆ ਗਿਆ ਵਾ।
ਅਸੀਂ ਆ ਗਏ ਨੇ ਅੱਜ।
ਪਹਾੜਾਂ ਦੇ ਵਿੱਚ
ਟੱਪਦੇ ਫਿਰਦੇ ਨੇ।
ਆਹ ਵੇਖੋ, ਯੋਧੇ ਹੱਥ ਲਾਉਂਦੇ ਆਉਂਦੇ ਆ। ਇਹ ਡਰੇਨ ਦੇ ਵਿੱਚ ਆ ਆਪਣਾ ਹੀ ਰਾਹ ਬਣਾਉਣ ਡਿਆ ਨੌਜਵਾਨ। ਉਹ ਪਰੇ ਹੋਇਆ ਸ਼ੁੱਭ ਗਾੜੀ, ਉਹ ਪਰੇ ਹੋਇਆ। ਆਣਾ ਆਣਾ ਇਹਦੀ ਆਣਾ ਸੌਖਾ ਹੋ ਇੱਧਰ ਦੀ ਰਾਹ।
ਬ੍ਰੇਕਾਂ ਫੇਲ ਮਹਿਕਮਾ।
ਚਲੋ ਜੀ, ਆਹ ਤਿਲਕਣੀਆਂ ਹੋ ਗਈਆਂ ਜੀ, ਬਹੁਤ ਵਧੀਆ, ਬਹੁਤ ਅੱਛੇ।
ਫੜਨ ਵਾਲੇ ਵੀ ਡਿੱਗਣ ਡਿਆ ਇਹਦੇ ਬਾਰੇ। ਛੱਡ ਛੱਡ, ਹੌਲੀ ਹੌਲੀ ਚੱਲ।
ਆ ਵੀ ਫੜਨ ਆ ਜਾ।
ਜ਼ਿਆਦਾ ਕੰਮ।
ਆਹ ਵੇਖੋ, ਨਦੀ ਬ੍ਰਹਮਪੁੱਤਰਾ ਦੇ ਵਿੱਚ ਉਤਰ ਚੁੱਕੇ ਆਂ ਅਸੀਂ।
ਹੁਣ ਇੱਥੇ ਬਣਾਉਣਾ
ਚਲੋ ਆਪਾਂ ਤੇ
ਯਾਰ।
ਬ੍ਰੇਕਾਂ ਫੇਲ ਮਹਿਕਮਾ ਮੇਰੇ ਵੀਰੋ।
ਬਾਊ ਚਾਚੂ, ਉੱਧਰ ਵੇਖ ਕਿੰਨਾ ਵਧੀਆ ਰਸਤਾ, ਉੱਧਰ ਵੀ ਆਏ ਨੇ ਆਪਾਂ।
ਆਹੋ, ਜ਼ਿਆਦਾ ਪੂਰਾ ਰੇੜ ਦਾ ਵਾ ਕੰਮ।
ਇਹ ਚਾਲ ਚ ਉਤਰ ਗਏ ਆ ਮੁੰਡੇ, ਚਾਲ ਦੇ ਵਿੱਚ ਨੌਜਵਾਨ ਗੱਭਰੂ। ਆਹ ਵੇਖੋ ਕਿੱਥੋਂ ਤੀਕਾਂ ਵੇਖੋ ਹੈਗਾ ਕੰਮ। ਉਹ ਪੁਲ ਜੇ ਬ੍ਰਹਮਪੁੱਤਰਾ ਨਦੀ ਐ ਟਾਈਮ ਸੁੱਕੀ ਆ। ਓ ਜੀਓ ਮੁੰਡਿਆ, ਜੀਓ ਮੁੰਡਿਆ, ਐਵੇਂ ਹੀ ਆਂਦੇ ਸੀ, ਐਵੇਂ ਆਂਦੇ ਸੀ ਟਾਈਫਾਇਡ ਆ।
ਕੌਣ ਕਹਿੰਦਾ, ਕੌਣ ਕਹਿੰਦਾ?
ਕਿਹੜਾ ਕਹਿੰਦਾ ਇਹ?
ਟਾਈਫਾਇਡ ਆ। ਨਹੀਂ ਨਹੀਂ, ਗੱਡੀ ਰੱਖੋ ਨਾਲ, ਹਾਂ।
ਇੱਕ ਗੱਡੀ ਰੱਖਣੀ ਚਾਹੀਦੀ ਹੈ ਲੋਡ ਚੱਕਣ ਲਈ।
ਲੱਭਣਾ ਨਹੀਂ ਸੀ ਇਹਦਾ ਸਾਈਕਲ।
ਇਹ ਹੁੰਦੀ ਮਦਦ, ਇੱਕ ਦੂਜੇ ਦੀ ਮਦਦ ਕਰਿਆ ਕਰੋ ਦੋਸਤੋ, ਮਦਦ ਕਰਨੀ ਬਹੁਤ ਵਧੀਆ ਗੱਲ ਆ।
ਲੱਭੂ ਦੀ ਘੀਸੀ ਲੱਗਣ ਲੱਗੀ ਏ।
ਨਹੀਂ ਨਹੀਂ, ਉਹਨੇ ਨੌਜਵਾਨ ਨੇ 10 ਕਿਲੋ ਦਾ ਪੱਠੂ ਪਿੱਠੂ ਵੀ ਪਾਇਆ ਮਗਰ। ਇਹ ਕਰਕੇ ਤੁਹਾਨੂੰ ਵੇਖਣ ਨੂੰ ਸ਼ਾਇਦ ਸੌਖਾ ਲੱਗਣ ਡਿਆ ਹੋਵੇ, ਪਰ ਇੰਨਾ ਸੌਖਾ ਨਹੀਂ ਹੈਗਾ ਕੰਮ। ਪੈਰਾਂ ਦੇ ਵਿੱਚੋਂ ਚੱਪਲਾਂ ਵੀ ਲਾਹ ਤੀਆਂ ਗੱਭਰੂ ਨੇ, ਆ ਗਿਆ ਜੇ। ਚਲੋ ਜੀ।
ਸੂਰਜਾ, ਕਿਉਂ ਆਇਆ ਇੰਨਾ ਕਹਿਰ ਦੇ ਵਿੱਚ?
ਓਏ ਉਧਰੋਂ ਆਣੂ ਕਰਨੀ ਸੀ।
ਸੂਰਜਾ, ਕਿਉਂ ਆਇਆ ਇੰਨਾ ਕਹਿਰ ਦੇ ਵਿੱਚ? ਅਸੀਂ ਆ ਗਏ ਅੱਜ ਨਹਿਰ ਦੇ ਵਿੱਚ।
ਵਾਹ ਜੀ ਵਾਹ, ਵਾਹ, ਕਿਆ ਬਾਤਾਂ ਨੇ।
ਨੀਤ ਸਾਰਿਆਂ ਦੀ ਭੁੱਖੀ ਏ ਤੇ ਨਹਿਰ ਵੀ ਚੰਦਰੀ ਸੁੱਕੀ ਏ।
ਤੇ ਲੱਭੂ ਕੁੜੀ ਹੋਈ ਸਾਥੋਂ ਰੁੱਸੀ ਏ।
ਹਾਂ, ਵੈਰੀ ਗੁੱਡ, ਵੈਰੀ ਗੁੱਡ।
ਵਾਹ, ਸਾਥੋਂ ਮਤਲਬ
ਸਾਡਾ ਕੀ ਮਕਸਦ ਹੈ?
ਕੋਈ ਹੋਰ ਵੀ ਸ਼ੇਰ ਬੋਲੋ, ਮੈਂ ਆਪਣੇ ਉੱਤੇ ਵਾਹ ਵਾਹ ਨਹੀਂ ਨਾ ਕਹਿ ਸਕਦਾ। ਡੌਂਕੀ।
ਇਹ 47 ਦੀ ਵੰਡ ਵੇਲੇ ਦੇ ਸੜੇ ਆ ਇਹ ਕਾਨੇ, ਉਦੋਂ ਦੇ ਇਦਾਂ ਹੀ ਆ, ਅੱਗਾਂ ਲੱਗੀਆਂ ਸੀ ਇੱਥੇ। ਲਓ ਦੋਸਤੋ, ਆ ਗਏ ਇੱਕ ਵਾਰੀ ਫੇਰ।
ਪਹੁੰਚ ਚੁੱਕੇ ਹਾਂ।
ਪੈਟਰੋਲ ਵਾਲੇ ਬਲੌਕ ਤੇ, ਤੇ ਸਾਡੇ ਤੇ ਬਹੁਤ ਜ਼ਿਆਦਾ ਮਾੜੀ ਹੋਈ ਸੀ, ਪੈਟਰੋਲ ਪੈ ਗਿਆ ਸੀ ਸਾਡੇ ਕੜਾਹ ਦੇ ਵਿੱਚ। ਅੱਜ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਕਰਨੀਆਂ ਇਹ ਮੁੰਡਿਆਂ ਨੇ, ਤੇ ਬਾਲਣ ਵੀ ਇੱਥੋਂ ਇਕੱਠਾ ਕਰਾਂਗੇ ਆਪ ਹੀ। ਤੇ ਸਾਰਾ ਕੁਝ ਜੋ ਵੀ ਆ ਨੈਚੁਰਲ ਤਰੀਕੇ ਦੇ ਨਾਲ। ਜਦੋਂ ਪਹਿਲਾਂ ਲੋਕ ਜਾਂਦੇ ਹੁੰਦੇ ਸੀ ਕਿਤੇ ਦੂਰ ਨੇੜੇ, ਤੇ ਉਦੋਂ ਕਿੱਦਾਂ ਆਪਣਾ ਜਿਹੜਾ ਸੀ ਖਾਣਾ ਪੀਣਾ ਨਾਲ ਲੈ ਕੇ ਚੱਲਦੇ ਸੀ ਉਹ, ਤੇ ਰਾਵਾਂ ਦੇ ਵਿੱਚ ਕਿੱਦਾਂ ਬਣਾਉਂਦੇ ਸੀ।
ਸਾਡਾ ਪੰਜਾਂ ਪਿੰਡਾਂ ਦਾ ਟੂਰ ਆ ਅੱਜ ਮਤਲਬ।
ਬਿਲਕੁਲ।
ਲੰਘ ਕੇ ਜਾਣਾ।
ਇਹ ਜਿਹੜੀ ਆ, ਇਹ ਨਦੀ ਆਪਣੀ ਸੁੱਕੀ ਪਈ ਆ ਇਸ ਟਾਈਮ ਦੇ ਉੱਤੇ, ਜੰਗਲ ਬੀਆਬਾਨ ਆ, ਸੂਰ ਇੱਥੇ ਕਾਲੇ ਵੀ ਹੈਗੇ ਆ, ਹਿਰਨ ਵੀ ਹੈਗੇ ਇੱਥੇ। ਤੇ ਕਿਸੇ ਟਾਈਮ ਵੀ ਕਿਸੇ ਚੀਜ਼ ਨਾਲ ਵੀ ਟਾਕਰਾ ਹੋ ਸਕਦਾ ਵਾ, ਤੇ ਹੱਥ ਸਾਡੇ ਖਾਲੀ ਆ।
ਅਸੀਂ ਤਾਂ ਕਰਕੇ ਕੜਾਹ ਖਾਣ ਨਾਲ ਲੈ ਕੇ ਆਏ ਆ ਵੀ ਟਾਕਰੇ।
ਇਹ ਮਾੜਾ ਮਾੜਾ ਕੜਾਹ ਪਾ ਦਾਂਗੇ ਇਹਨਾਂ ਨੂੰ, ਤੇ ਇੱਥੇ ਅਰਦਾਸੇ ਸੋਧੇ ਜਾਣਗੇ ਅੱਜ। ਤੇ ਇਹਦੇ ਵਿੱਚ ਮਤਲਬ ਪੂਰਾ ਅੱਜ ਤੁਹਾਨੂੰ ਵਿਖਾਇਆ ਜਾਊਗਾ ਕਿ ਕਿੱਦਾਂ ਜਿਹੜੇ ਪੁਰਾਣੇ ਲੋਕ ਸੀ, ਉਹ ਕਿੱਦਾਂ ਆਪਣਾ ਸਰਵਾਈਵ ਕਰਦੇ ਸੀ। ਆਹ ਮੁੰਡਾ ਨੀਲੀ ਪੱਗ ਵਾਲਾ ਵੇਖੋ, ਇਹਨੂੰ ਮਾੜਾ ਜਿਹਾ ਧਿਆਨ ਆ। ਇਹ ਸਾਡੇ ਹਲਵਾਈ ਰਾਜਾ ਜੀ ਆ ਅੱਜ ਦੇ ਟੂਰ ਦੇ ਵਿੱਚ।
ਮੈਂ ਕਹਿੰਦਾ ਉਸਤਾਦ ਜੀ, ਇਹਦੀ ਨਾ ਚੜ੍ਹੀਏ, ਉਹ ਅੱਗਿਓਂ ਦੀ ਚੜ੍ਹਦੇ ਆ।
ਉਸਤਾਦ ਜੀ, ਇਹ ਨਹੀਂ ਸਹੀ ਰਾਹ।
ਗੁਰੂਓ ਤੇ ਹੱਥ।
ਬੰਦਾ ਥੱਕ ਗਿਆ ਵਾ ਨਾ।
ਗਾੜੀ ਤੇ ਜੀਟੀ ਰੋਡ ਆ, ਗਾੜੀ ਕਿਤੇ ਆਇਆ, ਸਾਈਕਲ ਵੀ ਲਿਆ।
चलो आ जाओ फिर। लो दोस्तों, आप लोगों को दिखाया जाएगा।
ਗਿਆ ਬੰਦਾ। ਨਹੀਂ, ਨਹੀਂ, ਸਹੀ ਆ ਤੂੰ।
ਮੈਨੂੰ ਜਾਣ ਲੈਣ ਦੇ।
लो दोस्तों।
ਜੀਟਰ, ਜੀਟਰ ਆਉਂਦਾ ਈ।
आखिरकार नदी से बाहर निकल ही आए।
ਸਾਈਕਲ ਮੁੰਡੇ ਜ਼ੋਰ ਲਾਉਂਦਾ ਆ।
ਮੈਂ ਚੁੱਕ ਦੇਣਾ ਬਾਕੀ।
ਓਏ ਹੋਏ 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 ਹੋਏ, ਲੱਭੂ।
ਵੈਰੀ ਗੁੱਡ, ਆਇਆ, ਇਹਨੂੰ ਪਾ ਲਓ ਹੱਥ ਹੁਣ।
ਇਹਨੂੰ ਪਾ ਲਓ ਹੱਥ।
ਧਿਆਨ ਨਾਲ ਓਏ, ਕੰਡੇ ਜੇ ਗੁਰੂਆ। ਉਸਤਾਦ, ਆਹ ਤੇ ਰਾਹ ਬੰਦ ਹੋ ਗਏ, ਵੇਖ ਇੱਧਰ, ਇੱਧਰ ਨੂੰ ਵੇਖ ਕਰੀ।
ਆ ਤੁਹਾਡਾ, ਇਹ ਕਿੱਥੇ ਜਾ ਗਏ ਆਪਾਂ ਗੁਰੂਆ?
ਅੱਜ ਇਹ ਰਾਹ ਬੰਦ ਹੋ ਗਏ ਆ।
ਵੇਖ ਹੁਣ ਇਹਦਾ ਮਤਲਬ ਕੀ ਆ, ਇੱਧਰ ਵੇਖ। ਆਵਾਜਾਈ ਸੜਕਾਂ ਤੇ ਰਹਿ ਗਈ ਆ, ਕਿਉਂਕਿ ਲੋਕਾਂ ਕੋਲ ਸਾਰਿਆਂ ਕੋਲ ਸੰਦ ਆ ਹੁਣ।
ਬਿਲਕੁਲ।
ਅੱਗੇ ਲੋਕ ਪੈਦਲ ਵਾਲੇ ਸੀ, ਕੋਈ ਸਾਈਕਲ
ਪਹਿਲਾਂ ਇਹ ਰਾਹ ਚੱਲਦੇ ਸੀ ਦੋਸਤੋ, ਇਹ ਰਾਹ ਜਿਹੜੇ ਆ ਨਾ, ਇਹ ਕਿਤੇ ਐਵੇਂ ਰਾਹ ਨਹੀਂ।
ਨਹਿਰਾਂ ਵਾਲੇ ਰਾਹ, ਹਾਂ। ਹੁਣ ਲੋਕਾਂ ਕੋਲ ਗੱਡੀਆਂ ਵਾ, ਮੋਟਰਸਾਈਕਲ ਆ, ਹਨਾ।
ਬਹੁਤ ਹੀ ਕਠਿਨ ਰਸਤਾ ਚੁਣ ਲਿਆ ਯਾਰ। ਖਲੋ ਜਾ, ਖਲੋ ਜਾ, ਖਲੋ ਜਾ। ਹਾਏ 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 ਹਾਏ। ਉਹ ਖਿੱਚ ਦੇ ਉਹ ਠਾਹ ਨੂੰ, ਉਹ ਮਰੇ। ਕੈਮਰਾਮੈਨ ਘਾਇਲ ਕਰ ਦਿਆ।
ਕੰਡਾ ਵੱਜ ਗਿਆ ਜੇ।
ਇੱਧਰ ਵੀ ਵੱਜ ਗਿਆ ਇਹ।
ਘਾਇਲ ਹੋ ਗਿਆ।
ਤੂੰ ਨਹੀਂ ਸਾਈਕਲ ਤੋਂ ਉਤਰਨਾ।
ਲਾਗੇ ਲਾਗੇ ਰਹਿ।
ਪੱਧਰੇ ਪੱਧਰੇ ਰੱਖ کم، ਪੱਧਰੇ ਪੱਧਰੇ।
ਮਤਲਬ ਇੱਥੇ ਤੇ ਹੈਗਾ ਵਾ ਜੰਗਲ ਹੀ ਜੰਗਲ ਹੋ ਗਿਆ ਵਾ, ਬਹੁਤ ਜ਼ਿਆਦਾ ਜੰਗਲੀ ਘਾਟ ਆ।
ਜੰਗਲ ਆ ਸਾਰੇ ਬੰਨੇ।
ਸਾਈਕਲ ਵਾਲਾ ਜਾਵੇ ਤੇ ਫੇਰ ਹੀ ਆ, ਸਾਈਕਲ ਵਾਲਾ ਚੱਲ।
ਬੋਲੋ ਤਾਰਾ ਰਾ ਰਾ।
ਓਏ ਓਏ, ਵਧੀਆ ਹੁੰਦੀ।
ਦੇਸੀ ਸਾਊਥ ਇੰਡੀਅਨ ਜਿਹੜੇ ਅੱਜ ਬਣਾਉਣਗੇ ਕੜਾਹ।
ਗੱਲੜਵਾ।
ਡਿਸ਼ੂ, ਇਹ ਡਿਸ਼ੂ ਆ, ਇਹ ਡਿਸ਼ੂ ਲੈ ਕੇ ਜਾ ਰਿਹਾ ਸਾਰਿਆਂ ਨੂੰ ਅੱਗੇ ਅੱਗੇ। ਕਈ ਵਿੱਚ ਵੀਰ ਕਮੈਂਟਾਂ ਤੇ ਲਿਖਣਗੇ ਵੀ ਤੁਸੀਂ ਇੱਥੇ ਕੀ ਫੜਨ ਆਏ, ਤੇ ਅਸੀਂ ਵੀਰ ਜੀ ਸੂਰ, ਹਿਰਨ ਜੋ ਵੀ ਸਾਡੇ ਕਾਬੂ ਆ ਗਿਆ, ਅਸੀਂ ਫੜ ਲੈਣਾ ਵਾ ਇੱਥੋਂ।
ਹੈਂ? ਕੰਡਿਆਂ ਤੋਂ ਬਿਨਾਂ ਵਾਲਾ ਬਾਲਣ ਵੀ ਹੈਗਾ ਗਾੜੀ। ਕਿੱਥੇ ਆ? ਆਵੇ ਆ ਮੋੜ ਤੇ, ਆ ਮੁੰਡਿਆਂ ਤੋਂ ਗਾੜੀ।
ਕੰਡਿਆਂ ਤੋਂ ਬਿਨਾਂ ਵਾਲਾ ਬਾਲਣ ਆ। ਵੇਖੋ, ਸਾਡਾ ਸੂਹੀਆ ਗਰੁੱਪ ਜਿਹੜਾ ਸੂਹ ਲੈ ਕੇ ਆਇਆ ਵਾ, ਇਹਨੇ ਦੱਸਿਆ ਕਿ ਅੱਗੇ ਥੋੜਾ ਵਧੀਆ ਹੈਗਾ ਟਿਕਾਣਾ। ਚਲੋ ਆਜੋ, ਅੱਗੇ ਵੇਖ ਲੈਂਦੇ ਆ।
ਸਾਡੇ ਬੰਦੇ
ਇਹ ਬੰਦੇ ਖੋਜੀ ਵੀ ਰੱਖੇ ਨਾਲ, ਗੁਪਤ ਸੂਚਨਾਵਾਂ ਦਿੰਦੇ ਜਿਹੜੇ। ਮੌਤ ਤੋਂ 10 ਮਿੰਟ ਗਾੜੀ ਚੱਲਣ ਡਏ ਆ ਇਹ।
कि कृपया ध्यान से चलें, आगे खतरा हो सकता है।
ਲਓ ਜੀ, ਟੱਪ ਲਾਉਣ ਲੱਗੇ ਨੇ। ਹਾਂਜੀ, ਅੱਜ ਵਧੀਆ ਬਣੂਗਾ ਕੜਾਹ ਕਿ ਪੈਟਰੋਲ ਵਾਲਾ ਹੀ ਰੱਖੂਗਾ?
ਸਾਗੜ ਲੈ, ਵੱਟੀ ਕੜਕੜ ਜਿੰਦੇ।
ਹਾਂ, ਵੱਟੀ ਕੜਕੜ ਜਿੰਦੇ।
ਸਹੀ, ਅੱਜ ਨਾ ਨਾ ਕੋਈ ਬਣਿਆ ਤੇ ਤੇਰੇ ਜਿੰਦੇ ਇੱਥੇ ਭੰਨਣੇ ਬੜੇ।
ਕੜਾਹ।
ਭੁੱਖ ਲੱਗੀ, ਸਵੇਰ ਦੇ ਤੁਰੇ 4 ਵਜੇ ਦੇ, ਤੈਨੂੰ ਪਤਾ ਨਾ।
ਇਹ ਸਵੇਰ ਦੇ ਤੁਰੇ ਬੰਦੇ ਸਾਰੇ ਭੁੱਖੇ ਆ।
ਕਿੰਨਾ ਪੈਂਡਾ ਕਰ ਆਏ ਅਸੀਂ, 20-25 ਕਿਲੋਮੀਟਰ ਪੈਂਡਾ ਕਰ ਆਏ ਆਂ।
ਇਹ ਮੂੰਹ ਕਿੱਧਰ ਨੂੰ ਬਣਾਉਣ ਡਿਆ ਜੀ ਇਹਦਾ ਚੁੱਲ੍ਹੇ ਦਾ?
ਕਹਿੰਦੇ ਭਾਈ ਟੋਆ ਮਾਰੋ, ਆਪਾਂ ਟੋਆ ਮਾਰ।
ਇਹ ਤਾਂ ਉਹ ਖਪੀ ਜਾਣ ਡਿਆ ਈ।
ਹਾਂ, ਵੀ ਪਤਾ ਹੀ ਨਹੀਂ ਆ ਮੂੰਹ ਕਿੱਧਰ ਨੂੰ ਆ ਬਣਾਉਣਾ।
ਉਦਾਂ ਹੀ ਡਿਆ, ਉਦਾਂ ਹੀ। ਨਾ ਕਿਸੇ ਦੀ ਸਲਾਹ ਲੈਂਦਾ ਏ।
ਇਹਨੂੰ ਲੈ ਜੇ ਬਾਬਾ ਮੁਲਾਇਮ। ਜਲ ਮਿਲਿਆ, ਪਰਮੇਸ਼ਰ ਮਿਲਿਆ।
ਮਿਲਿਆ ਸਭ ਸੰਸਾਰ।
ਵੇਖੋ, ਮਿਲਿਆ ਸਭ ਸੰਸਾਰ। ਦੋਸਤੋ, ਕਦੀ ਵੀ ਕਿਤੇ ਰਾਹ ਗਲੀ ਦੇ ਵਿੱਚ ਤੁਸੀਂ ਫਸ ਜਾਓ ਤੇ ਐਦਾਂ ਦੇ ਸ਼ਸਤਰ ਥੋੜੇ ਨਾਲ ਲੈ ਕੇ ਆਉਣੇ ਆ ਜਿਹੜੇ ਬਣਾਏ ਜਾ ਸਕਣ। ਆ ਵੇਖੋ ਹੁਣ ਕਿੱਦਾਂ ਖੋਦਿਆ ਜਾ ਰਿਹਾ ਸਾਰਾ।
ਉਧਰਲੇ ਬੰਨੇ।
ਇਹ ਮੁੰਡੇ ਨੇ ਬੀਅਰ ਗ੍ਰਿਲ ਦੀਆਂ ਬਹੁਤ ਵੀਡੀਓ ਵੇਂਹਦਾ ਰਿਹਾ ਡਿਸਕਵਰੀ ਦੇ ਉੱਤੇ, ਤੇ ਤਦੇ ਹੀ ਅੱਜ ਬਣਾ ਰਿਹਾ ਵਾ, ਉਦਾਂ ਦਾ ਸਕੀਮ ਲਾ ਰਿਹਾ, ਦਿਮਾਗ ਉਦਾਂ ਚੱਲਣ ਡਿਆ ਪੈਂਦਾ। ਤੇ ਆਹ ਵੇਖੋ ਕਿੱਡਾ ਵਧੀਆ ਤਰੀਕੇ ਦੇ ਨਾਲ ਖੁਰਪੇ ਦੇ ਨਾਲ ਹੀ ਮਤਲਬ ਇਹਨਾਂ ਬਣਾ ਲਿਆ ਵਾ ਤੇ ਬਹੁਤ ਵਧੀਆ। ਆਹ ਵੇਖੋ ਸਾਡੇ ਹਲਵਾਈ ਰਾਜਾ ਜੀ, ਤੇ ਨਾਲ ਨਾਲ ਇਹ ਮਕਸਦ ਵੀ ਸਾਨੂੰ ਕਈ ਗੱਲਾਂ ਦੇ ਦੱਸਦੇ ਆ। ਰੱਬ ਨੇ ਪਤਾ ਨਹੀਂ ਕੀ ਬਣਾਇਆ ਇਹਨਾਂ ਨੂੰ, ਬੰਦੇ ਨਹੀਂ ਬਣੇ। ਹਾਂਜੀ, ਬਹੁਤ ਵਧੀਆ। ਇਹ ਮੇਰੀ ਆਪ ਦੀ ਗੱਲ ਆ, ਆਪ ਦੀ ਕਲਮ ਦੇ ਵਿੱਚੋਂ ਨਿਕਲੀ ਹੋਈ। ਆਹ ਵੇਖ ਲਓ ਆਲੇ ਦੁਆਲੇ ਦਾ ਮਾਹੌਲ ਵੀ ਕੀ ਬਣ ਡਿਆ, ਇਹ ਕਿਹੜੇ ਭਾਅ ਤੋਲਣ ਡਈ ਆ।
ਇੱਥੇ ਸਹੀ, ਚਲੋ ਇੱਥੇ।
ਆਹ ਸਕੀਮ ਵੇਖੋ, ਸਾਡੇ ਬੰਦਿਆਂ ਦੇ ਕੋਲ ਲੱਗਣ ਨਹੀਂ ਡਈ, ਕਦੋਂ ਦੇ ਸਕੀਮਾਂ ਲਾਈ ਜਾ ਰਹੇ ਨੇ।
ਤੇ ਹੁਣ ਕੀਤਾ ਗਿਆ ਕੰਮ ਰੁਕ, ਪਰ ਇਹ ਲੱਕੜ ਸੜ ਵੀ ਸਕਦੀ ਜਿਹੜੀ ਗਾੜੀ ਦਿੱਤੀ ਤੁਸੀਂ। ਅੱਜ ਵੇਖਾਂਗੇ ਇੱਕ ਸਾਲ ਬਾਅਦ ਹਲਵਾਈ ਦੇ ਵਿੱਚ ਕੋਈ ਆਈ ਤਬਦੀਲੀ ਕਿ ਨਹੀਂ ਆਈ। ਕੀ ਤੁਹਾਡੇ ਕੀ ਵਿਚਾਰ ਆ ਭਾਜੀ ਇਹਨਾਂ ਦੇ ਬਾਰੇ, ਹਲਵਾਈ ਹੋਣਾਂ ਦੇ ਬਾਰੇ ਕੀ ਕਰਨਗੇ ਅੱਜ?
ਵਿਚਾਰ ਤੇ ਸਾਡੇ ਹਾਲੇ ਵੀ ਉਹੋ ਆ, ਭਾਵੇਂ ਹੁਣ ਕੋਈ ਕਰਕੇ ਦੱਸੂ ਐਤਕੀ ਤੇ ਫੇਰ ਪਤਾ ਲੱਗਣਾ।
ਹਾਂਜੀ ਹਲਵਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮੌਕੇ ਦੇ ਉੱਤੇ? ਵੇਖੋ ਕਿੱਡੀ ਦੂਰ ਲੈ ਆਏ ਤੁਹਾਨੂੰ ਪਿੰਡੋਂ ਬਾਹਰ। ਵੇਖੋ ਡਰਨ ਡਿਆ ਵਾ ਇਸ ਟਾਈਮ ਪੂਰਾ ਇਹਦੇ। ਇਹਨੂੰ ਪਤਾ ਵਾ ਕਿ ਜੋ ਮੈਂ ਕਰਨ ਡਿਆ ਉਹ ਠੀਕ ਨਹੀਂ ਹੈਗਾ, ਇਹਨੂੰ ਪਤਾ ਵਾ।
ਨਹੀਂ ਨਹੀਂ, ਮੈਂ ਤੇ ਸਹੀ ਕਰਦਾ ਜੋ ਕਰਦਾ।
ਕਿੰਨੀਆਂ ਮਰਗਾਂ ਭੁਗਤਾਈਆਂ ਤੁਸੀਂ ਅੱਜ ਕੱਲ੍ਹ? ਅੱਜ ਤੱਕ ਕਿੰਨੀਆਂ ਮਰਗਾਂ ਭੁਗਤਾਤੀਆਂ ਜੇ?
ਸਾਰੀਆਂ ਮਰਗਾਂ ਹੀ ਭੁਗਤਾਈਆਂ ਵਾ ਆਪਾਂ।
ਕੋਈ ਵਿਆਹ ਵਾਲਾ ਪ੍ਰੋਗਰਾਮ ਨਹੀਂ?
ਵਿਆਹ ਵਾਲਾ ਪ੍ਰੋਗਰਾਮ ਅਜੇ ਤੱਕ ਤੇ ਕੋਈ ਆਇਆ ਨਹੀਂ ਆ। ਚੌਲ ਚਾਲ ਮੇਰੇ ਸਾਰੇ ਥੱਲੇ ਲੱਗ ਜਾਂਦੇ ਆ।
ਬਿਲਕੁਲ।
ਸਬਜ਼ੀਆਂ ਦੇ ਵਿੱਚ ਮੈਂ ਲੂਣ ਸਾਰਿਆਂ 'ਚ ਵੱਧ ਪਾ ਦਿੰਦਾ ਵਾਂ।
ਹਾਂ, ਮਤਲਬ ਸੱਤਿਆਨਾਸ਼ ਕਰ ਦਿੰਨਾ ਕਿ ਫੜ ਕੇ। ਆਹ ਮੁੰਡਾ ਰਾਜਾ, ਇਹਨੇ ਪਿਛਲੀ ਵਾਰੀ ਕੱਢੀ ਸੀ ਖੁੱਡ, ਪਰ ਐਤਕੀ ਇਹਨੂੰ ਦੂਰ ਹੀ ਰੱਖਿਆ ਗਿਆ ਵੀ ਨਹੀਂ, ਪਿਛਲੀ ਵਾਰੀ ਸ਼ਾਇਦ ਕੁਝ ਕੰਮ ਜਿਹੜੇ ਸੀ ਨਾ ਨਹੀਂ ਸੀ ਸਹੀ ਹੋਏ।
ਮੈਂ ਹੁਣ ਕੀ ਕਹਿਣਾ, ਤੁਸੀਂ ਵੇਖ ਹੀ ਲੈਣਾ, ਪਿਛਲੀ ਵੀਡੀਓ 'ਚ ਵੀ ਤੁਸੀਂ ਵੇਖਿਆ ਸੀ ਕਿ ਇਹਦੇ ਕਾਰੇ ਸੀ ਸਾਰੇ।
ਹਾਂ।
ਤੇ ਇਹਨੇ ਸਰਾਸਰ ਹੀ ਦੂਜਿਆਂ ਤੇ ਪਾਤਾ ਕਿ ਭਈ ਜੋ ਕੀਤਾ ਇੰਨਾ ਕੀਤਾ।
ਇਹ ਭਾਜੀ ਤੁਸੀਂ ਵੀ ਹਰ ਵਾਰੀ ਕਿਉਂ ਇਹੋ ਹਲਵਾਈ ਲੈ ਆਉਂਦੇ?
ਸਭ ਤੋਂ ਪਹਿਲਾਂ ਮੇਨ ਗੱਲ ਇਹ ਆ ਕਿ ਇਹਨੂੰ ਕੋਈ ਖੜਦਾ ਨਹੀਂ ਆ, ਵਿਹਲਾ ਹੀ ਆ ਇਹ ਆ।
ਹਾਂਜੀ।
ਸਾਨੂੰ ਹੋਰ ਕੋਈ ਲੱਭਦਾ ਨਹੀਂ, ਸਾਰੇ ਬਿਜ਼ੀ ਆ।
ਬਿਲਕੁਲ।
ਇਹ ਵਿਹਲਾ ਵਾ ਤੇ ਫੇਰ ਸੋਚੀਦਾ ਵਾ ਕਿ ਚਲੋ
ਸਸਤਾ ਵੀ ਆ ਤੇ ਖਸਤਾ ਵੀ ਆ।
ਹਾਂ, ਸਸਤਾ ਵਾ।
ਤਰਲੇ ਇੰਨੇ ਕੁ ਕੱਢਦਾ ਵਾ ਕਿ ਸਾਨੂੰ ਲਿਆਉਣਾ ਪੈਂਦਾ ਨਾਲ।
ਹਾਂਜੀ, ਆਹ ਵੇਖੋ ਇਹਨਾਂ ਨੇ, ਭਾਜੀ ਹੋਣਾਂ ਨੇ ਸਵੇਰ ਦੇ ਤੁਰੇ ਆ ਨਾਲ ਲੈ ਕੇ ਇਹਨੂੰ।
ਫੇਰ ਸਾਨੂੰ ਤਰਸ ਆ ਜਾਂਦਾ ਵਾ ਕਿ ਚੱਲ ਅਗਲੇ ਦਾ ਵੀ ਤੋਰੀ ਫੁਲਕਾ
ਅੱਜ ਕਰੂਗਾ ਕੁਛ ਕਿ ਨਹੀਂ ਕਰੂਗਾ? ਅੱਜ ਵੇਖੋ ਅੱਗ ਤੇ ਦਿੱਤੀ ਆ ਬਾਲ ਦੋਸਤੋ।
ਵੇਖੋ ਕੀ ਕਰਦਾ ਵਾ ਹੁਣ ਇਹ। ਇਹ ਤੇ ਹੁਣ ਇਸੇ ਹਲਵਾਈ ਤੇ ਹੀ ਆ ਕੇ ਕੀ ਕਰੂਗਾ।
ਗੁਰੂਆ, ਲਫਾਫਾ ਥੱਲੇ ਦੇ।
ਹੱਥ ਵੀ ਆਪਣਾ ਸੜਾਉਣ ਲੱਗਾ ਵੀਰ। ਆਹ ਵੇਖੋ ਕੈਸਾ, ਵੇਖੋ ਚਿਗਰ ਭੁੰਡਰ ਲੈ ਕੇ ਆ ਰਹੇ ਨੇ ਸਾਰਾ। ਜੰਗਲ ਦੀ ਅੱਗ ਦੇ ਵਿੱਚੋਂ ਧੂੰਆਂ ਵੇਖੋ ਹੋ ਗਿਆ।
ਆਹ ਬਾਲਣ ਸਿੱਧਾ ਕਰਕੇ ਰੱਖੋ ਮਾੜਾ ਮਾੜਾ ਤੁਸੀਂ।
ਤੁਹਾਡਾ ਕੀ ਵਿਚਾਰ ਹੈ ਅੱਜ ਦੇ ਇਸ ਪ੍ਰੋਗਰਾਮ ਬਾਰੇ?
ਅੱਜ ਇਹਦੇ ਬਾਰੇ ਉਸਤਾਦ ਜੀ, ਇਹ ਪ੍ਰੋਗਰਾਮ ਬਣ ਡਿਆ ਵਾ ਕਿ ਪਿਛਲੀ ਵਾਰੀ ਆਏ ਹਾਂ ਇੱਕ ਸਾਲ ਪਹਿਲਾਂ।
ਹਾਂਜੀ।
ਤੇ ਕੁਝ ਗਲਤੀਆਂ ਹੋਈਆਂ ਸੀ, ਪਰ ਉਹ ਗਲਤੀਆਂ ਅਸੀਂ ਖਾ ਗਏ ਹਾਂ।
ਅੱਛਾ ਜੀ।
ਤੇ ਐਤਕੀ ਉਹ ਗਲਤੀਆਂ ਨਹੀਂ ਕਰਨੀਆਂ ਹੈਗੀਆਂ।
ਮਤਲਬ ਐਤਕੀ ਅੱਗੇ ਅੱਗੇ ਜਾਣਗੇ ਫਿਰ ਜੇ ਗਲਤੀ ਹੋਈ ਕੋਈ ਤੇ।
ਹਾਂਜੀ ਹਾਂਜੀ, ਗਲਤੀ ਤੋਂ ਵੀ ਗਲਤੀ ਹੋਊਗੀ ਅੱਜ ਐਤਕੀ ਵੱਡੀ।
ਨਹੀਂ ਨਹੀਂ, ਬਿਲਕੁਲ ਸਹੀ ਆ।
ਬਾਕੀ ਸੱਟ ਸਾਹਿਬ ਦੱਸਣਗੇ ਜੋ ਵੀ ਦੱਸਣਗੇ।
ਹਾਂ।
ਤੇ ਇਹਦਾ ਮਕਸਦ ਕੀ ਵੈ?
ਇਹਦਾ ਮਕਸਦ ਕੀ ਹੋਇਆ? ਇਹ ਮੁੰਡਾ ਵੇਖੋ, ਪਿਛਲੀ ਵਾਰੀ ਤੇ ਬਹੁਤ ਮਿਹਨਤ ਇਹਨੇ ਕੀਤੀ ਸੀ, ਐਤਕੀ ਤੇ ਕੋਈ ਘੱਟ ਹੀ ਮਿਹਨਤ ਲਈ ਜਾ ਰਹੀ ਆ, ਪਤਾ ਨਹੀਂ ਕੀ ਚੱਕਰ ਆ।
ਨਹੀਂ ਨਹੀਂ, ਉਹ ਚੱਕਰ ਨਹੀਂ ਉਸਤਾਦ ਜੀ, ਐਤਕੀ ਆਪਾਂ ਉਹ ਤੋਂ ਵੱਧ ਮਿਹਨਤ ਕਰਨੀ ਆ।
ਅੱਛਾ ਜੀ।
ਪਿਛਲੀ ਵਾਰੀ ਜਿਹੜਾ ਉਹ ਕੁਸ਼ਤਸ਼ ਚ ਪੈ ਗਿਆ ਸੀ ਪੈਟਰੋਲ, ਐਤਕੀ ਉਹ ਆਪਾਂ ਬੈਨ ਕਰਤਾ ਪੈਟਰੋਲ।
ਪੈਟਰੋਲ ਲਿਆਂਦਾ ਨਹੀਂ ਐਤਕੀ?
ਨਹੀਂ, ਆਪਾਂ ਐਤਕੀ ਬੈਨ ਕਰਤਾ ਵਾ।
ਨਹੀਂ ਨਹੀਂ, ਸਹੀ ਆ ਬਿਲਕੁਲ।
ਤੇ ਵੀਰਾਂ ਭਰਾਵਾਂ ਦੇ ਨਾਲ ਆ, ਜੋ ਸੰਜੋਗ ਆਪਾਂ ਪਾ ਰਹੇ ਆਂ وچ بالن بُلن دا۔
ਬਾਕੀ ਹੋਰ ਕੀ ਕੀ ہاں جی، بھن رہے جے بالن۔
ہاں جی۔
آ کڈا بھین دے یارا، ایڈا بنیا انٹرویور۔
نہیں، اج تہاڈا چیلا کون آ؟ اج تہاڈا چیلا کون آ؟ اج تے ایہو لگدا وا بندہ۔
آ اگ تے رہنا اج میرے کول۔
نہیں، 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 ایہہ نہیں، آ تیرے نال اج تے رسد پھڑی آ۔ ایہہ رسد پوری لیاندی آ تسیں، رسد پوری؟
رسد والا ویر بولے۔
استاد جی لیاندی پوری۔ جیہڑی پچھلی واری ہوئی سی غلطی، ایتکی نہیں ہون دیواں گے، کیونکہ اسیں حلوائی صاحب دے نال آپ ڈئے کم کراؤن۔
بالکل۔ حلوائی صاحب وی شاید ٹرینڈ ہو ای گئے آ کٹ کٹ کھا کے لوکاں کولوں، کیونکہ ایہناں نے پروگرام بہت خراب کیتے لوکاں دے۔ تے دوستو، کدی وی جنگل دے وچ پھس جاؤ تے گھبراؤنا نہیں آ، سانوں یاد کرنا اوسے ویلے کہ اوہناں نے بنایا سی ایداں۔ تے ساڈے بندے ہے وی ویہلے ای، اسیں سارے حاضر وی ہو جاں گے کتے تسیں دور نیڑے پھسے ہوئے تے، ہے نا۔ آ لو دوستو، کڑکڑ جندے پا دین لگا جے وچ۔
گگڑن گھیو، دیسی گھیو دا پیو، گگڑن گھیو۔
گگڑن گھیو پا تا جے وچ، تے گگڑن گھیو دیاں سمیلاں جیہڑیاں پھیل رہیاں لاگے بنے۔ ہور تے کوئی آیا نہیں، کتے ایس ٹائم بہت اکٹھے ہوندے جان ڈئے ندی دے وچ۔ ایہہ تسیں کدھر آئے جے اج، کی کرن آئے؟ اوتراں ای۔
اوتراں ای کس طرح؟ سدھا ہو کے دس۔
چنگی طرح دس، کنا سفر طے کر کے آیا واں، کنیاں پہاڑیاں لنگھا کے لیاندیاں تینوں نال اپنے، ایہہ دس سارا کجھ۔
اوہدے وچ کرک کنی۔
کداں دا رہیا سفر راہ والا؟
بہت وڈی آ۔
وڈی آ۔
ایہہ چاچوآں تے گیا وا حلوائی صاحب تے۔
ایہہ حلوائی صاحب دے اتے چل گیا وا منڈا۔ چلو کوئی نہیں آ، منڈا سنگ گیا وا۔ کی کہیا ایہناں نے تہانوں؟
وال ساڑ تے آ۔
کرتا جے۔
اوئے ہوئے ہوئے، ویکھو حلوائی راجا جی دے وال ایس ٹائم بالکل سڑ چکے نیں بانہہ دے۔ تے
اوہ جانور۔
اوہ ویکھو جی، پہلاں بھونڈی سٹ تی وچ، فرائی ہو گئی آ نال ای۔
ایہہ اوہ ہوندی اے، سگن ہوندا، بلی ہوندی آ۔
ایہہ بلی لے لئی جے ایہناں نے پیندیاں سار ای۔
مہارانی خون منگدی ہوندی اے۔
دوستو، نیچر جیہڑی آ، نیچر دے وچ تے تہانوں ایداں دا ای کجھ لبھنا وا، کیونکہ جے تسیں کہو کہ بالکل صاف ستھریاں چیزاں یا کجھ ہووے، کیونکہ آپاں ڈھڈ بھرنا وا اپنا، ہے نا، ایہدے واسطے تھوڑا بہتا چلو کوئی نہیں، چلدا ای آ۔ آ وچ مثلاً فیر آ گیا وچ، چلو پاؤ پاؤ، نال ای آ تہاڈے۔ آہ لو جی، روا پا تا جے، ہن تے کسے چیز دا پتا وی نہیں لگنا جے کوئی پے پو وی گئی تے۔ لو جی۔
تھوڑا جیہا کر لین دے، سڑ جیہا لین دے ایہنوں۔ ایہہ اوہدی پوچھ تاچھ رہ گئی اے تے۔ لائی آ، لائی آ، لائی آ۔
دوستو، آہ سوجی توں بعد چلیا جے آٹا، تے آٹا ویکھو وچ پا تا تے سارے واتاورن دے وچ خوشبو جیہڑی آ، منموہک خوشبو پے گئی آ، پھیل گئی آ منموہک خوشبو۔ آہ ویکھو ویر ایدھروں لکڑاں لے کے آ رہے آ ایس ٹائم۔ دوستو، اینا زہر گالنا پیندا وا ایہہ جدوں نیچراں دے وچ آئیے۔ اوہ سٹی جانا باہر۔ حلوائی گٹیاں تے پاؤن ڈیا۔ ایہنے شروع کرتا جے اپنا پروگرام حلوائی نے۔
ਗਿੱਟਿਆਂ ਨੂੰ ਚਾੜ੍ਹੀ ਜਾਣ ਡਿਆ, ਗਿੱਟਿਆਂ ਨੂੰ ਚਾੜ੍ਹੀ ਜਾਣ ਡਿਆ ਕੜਾਹ, ਗਿੱਟਿਆਂ ਨੂੰ ਚਾੜ੍ਹੀ ਜਾਣ ਡਿਆ।
ਵੇਖ ਲਓ ਪਿਛਲੀ ਵਾਰ ਵਾਂਗੂ।
ਐਤਕੀਂ ਇਹਨੂੰ ਦੱਸਿਆ ਵਾ ਵੀ ਤੂੰ ਕਿੱਲਾ ਅਗਾੜੀ ਜਾਏਂਗਾ ਸਾਡੇ ਤੋਂ, جے ਨਾ ਸਵਾਦ ਆਇਆ ਤੇ। ਖੋਹ ਖੋਹ ਕੇ ਖਾਣ ਬੰਦੇ ਤੇ ਫੇਰ ਗੱਲ ਬਣਦੀ ਆ। ਮੈਨੂੰ ਤੇ ਇਹ ਵੀ ਡਰ ਆ ਵੀ ਕਿਤੇ ਕੋਈ ਆ ਨਾ ਜਾਵੇ, ਕੋਈ ਜੰਗਲੀ ਕੋਈ।
ਕੜਾਹੀਆਂ ਇੱਥੇ ਨਾ ਰਹਿ ਜਾਣ।
ਇੱਥੇ ਨਾ ਰਹਿ ਜਾਣ, ਜੇ ਸੂਰ ਸਾਰ ਆ ਗਿਆ ਤੇ ਮਤਲਬ ਬੰਦੇ 100 ਦੇ ਹੀ ਹੋਣੇ।
ਵੇਖੋ ਦੋਸਤੋ, ਬਹੁਤ ਆਨੰਦ ਮਾਣ ਰਹੇ ਆਂ, ਯਾਰਾਂ ਦੋਸਤਾਂ 'ਚ ਬੈਠੇ ਆਂ, ਜੰਗਲਾਂ 'ਚ ਆਏ ਆਂ।
ਚਿੱਲ ਚਿੱਲ ਕਰੋ।
ਐਨ ਨਜ਼ਾਰੇ ਲੈਣ ਡਏ ਆਂ। ਜ਼ਿੰਦਗੀ ਦੇ ਨਜ਼ਾਰੇ ਲਓ, ਨਜ਼ਾਰੇ ਦਓ, ਨਾ ਕਿਸੇ ਨੂੰ ਤੰਗ ਕਰੋ ਤੇ ਨਾ ਹੋ।
ਹਲਵਾਈ ਨੇ ਪਾਣੀ ਵੱਖਰਾ ਕਰਤਾ ਤੇ ਕੜਾਹ ਅਜੇ ਵੱਖਰਾ ਵਾ, ਹਲਵਾਈ ਸਾਹਿਬ।
ਜੇ ਕੋਈ ਤੁਹਾਨੂੰ ਪੁੱਛੇ ਆਈ ਵਾਰੀ ਵੀ ਇਹੋ ਕੁ ਬਣਾਉਂਦੇ, ਭਾਜੀ ਸਾਨੂੰ ਬਣਾਉਣਾ ਈ ਇਹੋ ਆਉਂਦਾ ਵਾ।
ਭਾਜੀ ਸਾਨੂੰ ਬਣਾਉਣਾ ਈ ਇਹ ਆਉਂਦਾ, ਅਸੀਂ ਕਰੀਏ ਕੀ?
ਕੀ ਕਰੀਏ, ਇਹ ਵੀ ਅਜੇ ਚੰਗੀ ਤਰ੍ਹਾਂ ਨਹੀਂ ਜੇ ਆਉਣ ਡਿਆ।
ਓਏ ਸਾਡੇ ਕੰਮ ਸਾਰੇ ਕੜਾਹ ਤੋਂ ਸ਼ੁਰੂ ਹੋਣ ਡਏ ਆ। ਹਲਵਾਈ ਸਾਡੇ ਨੂੰ ਜਿੰਨਾ ਚਿਰ ਤੱਕ ਕੜਾਹ ਬਣਾਉਣਾ ਨਹੀਂ ਆਉਂਦਾ, ਓਨਾ ਚਿਰ ਤੱਕ ਅਸੀਂ ਗਾਂਹ ਨਹੀਂ ਵਧਣਾ।
ਅਸੀਂ ਗਾਂਹ ਕਿਸੇ ਰੈਸਪੀ ਤੇ ਨਹੀਂ ਜਾਣਾ।
ਬਿਲਕੁਲ।
ਪੰਜਾਬੀ ਵੀ ਨਹੀਂ ਹੋਣ ਡਈ।
ਹਾਂ।
ਕੜਾਹ ਕੰਬਿਆ ਨਾ ਹੋਣਾ।
ਇਹ ਹੁਣ ਤੁਸੀਂ ਦੱਸੋਗੇ ਵੀ ਕੀ ਬਣਦਾ ਵਾ, ਤੁਹਾਨੂੰ ਵਿਖਾਇਆ ਜਾਊਗਾ ਇਹਦਾ ਫਾਈਨਲ ਸ਼ਕਲ ਜਿਹੜੀ ਆ। ਹਲਵਾਈ ਦਾ ਫੇਰ ਕਾਲਜਾ ਕੰਬ ਗਿਆ ਵਾ ਦੋਸਤੋ, ਇਹਦਾ ਕਾਲਜਾ ਬਹੁਤ ਕੰਬਦਾ। ਜਦੋਂ ਇਹਦਾ ਕਾਲਜਾ ਕੰਬਦਾ, ਉਦੋਂ ਇਹਦੀ ਆਵਾਜ਼ ਵੀ ਕੰਬਦੀ ਆ।
ਰਾੜੇ ਤੇ ਰਾੜੇ 'ਚ ਫਰਕ ਹੋ ਜਾਂਦਾ।
ਹਾਂ।
ਬਾਊ ਥੱਲੇ ਲੱਗ ਜਾਣਾ, ਘੁਮਾ ਦੇ, ਘੁਮਾ ਦੇ। देख कर इतना ही मजा आ रहा है ना, कोई पूछे ही मत।
हाँ, इतना मजा आ रहा है।
ਜੀ ਕਰਦਾ ਮੈਂ ਖਾ ਜਾਂ ਇਹਨੂੰ।
ਉਹ ਸੌ ਗਈ ਤੇ ਹਲਵਾਈ ਸਾਹਿਬ ਬਹਿ ਗਏ ਜੇ। ਸੌ ਗਈ ਨਹੀਂ, ਸ਼ੁਕਰ ਕਰੋ ਢੱਕਣ ਤੋਂ ਬਚ ਗਿਆ।
ਹਾਂਜੀ, ਹੋਇਆ ਗੱਲ ਬਾਤ ਬਣੀ ਆ? ਤੇਰਾ ਨੱਕ ਈ ਬੰਦ ਆ।
ਤੈਨੂੰ ਅਸੀਂ ਦਵਾਉਣੀ ਆ ਖਾ ਕੇ।
ਅੱਧੇ ਪੱਖੋਕੀਆਂ ਜਿੱਡੀਆਂ ਨਾਸਾਂ ਵਾਲੇ ਵੀ ਨਹੀਂ ਬੋਲਦਾ।
ਇਹ ਨਹੀਂ ਆਉਣ ਡਈ।
ਆਂਦਾ ਏਦਾਂ ਲੱਗ ਤੈਨੂੰ ਤੇ ਬੰਦ ਤੋਂ ਪਹਿਲਾਂ ਆ ਜਾਣੀ ਚਾਹੀਦੀ।
ਹਲਵਾਈ ਹਰ ਵਾਰੀ ਸਾਡਾ ਕੋਈ ਨਾ ਕੋਈ ਕੰਮ ਵਿਗਾੜਦਾ ਹੁੰਦਾ ਵਾ। ਬਾਕੀ ਵੇਖੋ ਐਸ ਟਾਈਮ ਕੀ ਕਰਦਾ ਵਾ। ਕਿੰਨੀ ਮੁਸ਼ੱਕਤ ਵੇਖੋ ਕਰਨੀ ਪੈਣ ਡਈ ਦੋਸਤੋ। ਇਹ ਨੇਚਰ ਦੇ ਵਿੱਚ ਏਦਾਂ ਕਰਕੇ ਕੜਾਹ ਬਣਾਉਣੇ ਸੌਖੇ ਨਹੀਂ ਆ। ਜਿਹੜੇ ਕਹਿੰਦੇ ਨਾ ਵਿਲੇਜ ਫੂਡ ਤੇ ਦੇਸੀ ਸਾਊਥ ਇੰਡੀਅਨ, ਕੱਖ ਵੀ ਨਹੀਂ ਕਰਦੇ। ਤੁਹਾਨੂੰ ਏਦਾਂ ਬਣਾਉਣੀਆਂ ਪੈਣ ਨਾ ਤੋੜ ਤੋੜ ਕੇ, ਫੇਰ ਪਤਾ ਲੱਗਦਾ ਅਸਲੀ ਵਾਈਲਡ ਲਾਈਫ ਕੀ ਆ। ਜਦੋਂ ਤੁਸੀਂ ਆਓਗੇ, ਤੁਹਾਨੂੰ ਇੱਧਰ ਲਿਆ ਕੇ ਬਸ ਬਣਾਉਣਾ ਸਾਡੇ ਬੰਦੇ ਨੂੰ ਕੜਾਹ ਈ ਆਉਂਦਾ ਜੇ, ਇਹੋ ਈ ਖਵਾ ਸਕਦੇ।
ਹੋਰ ਕਿਸੇ ਨੇ ਤੁਹਾਨੂੰ ਸਹੁੰ ਜੇ ਕਿਸੇ ਨੇ ਹੋਰ ਨੇ ਕਹਿ ਤਾ ਕੁਝ ਬਣਾਉਣ ਨੂੰ।
ਹਾਂ, ਹੋਰ ਕੋਈ ਡਿਮਾਂਡ ਨਹੀਂ ਕਰਨੀ, ਸਿਰਫ ਕੜਾਹ ਦੀ ਕਰਨੀ ਆ। ਖਸਖਸ ਦਾ ਕੜਾਹ ਹੋ ਗਿਆ, ਦੂਜਾ ਤੀਜਾ ਪੈਟਰੋਲ ਵਾਲਾ ਵੀ ਬਣਾ ਲੈਂਦਾ ਵਾ ਇਹ।
ਹਾਂ, ਉਹ ਤੈਨੂੰ ਵਧੀਆ ਜ਼ਿਆਦਾ ਬਣਾਉਂਦਾ।
ਉਹਦੇ ਵਿੱਚ ਇਹਨੂੰ ਨੰਬਰ 1 ਦਾ ਮੈਡਲ ਮਿਲਿਆ, ਨੰਬਰ 1 ਹਲਵਾਈ ਹੋਣ ਦਾ। ਪੈਟਰੋਲ ਦਾ ਕੜਾਹ ਜਿਹੜਾ ਵਾ, ਉਹ ਇਹਨਾਂ ਨੂੰ ਬਣਾਉਣ ਦੇ ਵਿੱਚ ਮਾਨਤਾ ਹਾਸਲ ਹੋਈ ਆ।
ਬਿਲਕੁਲ, ਬਿਲਕੁਲ, ਇਹ ਵੀਰ ਦੇ ਯੂਨੀਵਰਸਿਟੀਆਂ ਤੱਕ ਚਰਚੇ ਆ।
ਬਿਲਕੁਲ। ਲਾ ਲਓ ਥੱਲੇ, ਲਾਓ ਇਹਨੂੰ।
ਆ ਪੁੱਛੋ ਹਲਵਾਈ ਸਾਹਿਬ ਦੇ ਹਾਲ।
ਤੱਕ ਨਹੀਂ ਆਂਦਾ।
ਹਾਂਜੀ, ਕੀ ਕਰੀਏ ਹੁਣ? ਦੱਸੋ।
ਬਸ ਖਾਓਗੇ ਹੁਣ।
ਅਗਲਾ ਪ੍ਰੋਸੈਸ ਕੀ ਆ?
ये है उस्ताद, ये है राजा, ये भी राजा है।
ਅਸੀਂ ਵਜ਼ੀਰ ਆ, ਵਜ਼ੀਰ ਆ ਰਾਜਿਆਂ ਦੇ।
ये हम हैं, ये छोटा बच्चा है, ये लब्बू है, ये इसकी माँ है, छोटी अम्मी है।
ਹਾਂ।
ਰੋੜ ਨਾ ਲਿਓ।
ये
ਬਸ ਸਹੀ ਆ। ਇਹ ਦੋਵੇਂ ਜੀ ਹੈ।
اوئے ایہدے مغز ای آ، توں تے بھین چو بہتا ببو حلوائی وانگوں ڈیا، ایداں پا اتوں دی تے بس۔
وادھو استاد جی، زیادہ نہیں صحیح لاندے۔
ایں کر کے پاؤ، ایں کر کے۔
سارے سٹ گا۔
نکیاں نکیاں پارٹیاں چ۔
سٹدے کیوں ترساؤن ڈیا وا؟
گروا استاد جی، دھیان دے نال اے۔ اکے تھاں تھوڑی سٹ دینے آپاں۔
تینوں جے حلوائی بنا دتا تاں توں مان جیہا کری جان ڈیا۔ جی، کداں دا محسوس ہو رہیا تہانوں ایس ٹائم ایہہ کارنامہ کر کے؟
ایہہ مینوں محسوس نہ پچھو۔
ہاں جی۔
ایہہ ہن تسیں آپ دسو وی ہاں، دسو کی آ، لک ویکھو۔
مطلب اک سال لگ گیا تہانوں پورا کامیابی حاصل کرن دے وچ۔
میں سارا سال ایہہ کڑاہ ای بناؤندا رہیا بعد وچ۔
اچھا جی۔
اودن بے عزتی ہوئی میری۔
گھرے وی بنا لیندے ہو جدوں کتے موقع ملدا سی؟
گھرے تے بنا ای لئی دا۔ ویسے بھوگ تے جے آؤندے رہندے سی، مرگ ہوئی رہندی سی، بڈھا کوئی پھڑکیا رہندا سی۔
اچھا جی۔ کداں دا تہانوں لگن ڈیا کڑاہ ویکھ کے، کداں دا لگن ڈیا وا؟ اجے کھادا تے ہے نہیں تسیں۔
کڑاہ ودھیا وا۔
ویکھن چ دسو پہلاں۔
ویکھن چ ہن چمچا نہیں ہیگا تہاڈے کول؟
اوہ ایہہ چمچے والا نہیں، ایہہ وائلڈ لائف آ، ایہہ وائلڈ لائف والا وا۔
ویکھن چ۔
ویکھن چ نہیں، ویکھن چ تے بہت ودھیا وا۔
تے حلوائی دی تعریف چ چار شبد کہنے تسیں۔
شبد کہنے آ، چار شبد کہو تسیں۔ ہاں، ایہہ حلوائی دے ہتھ وڈھا دو۔
خوشی نہیں سانبھی جاندی۔
ایہہ پتا نہیں ہن سواد کیہو جیہا ہونا وا، خوشی تیری دا ٹکانا تے ہنے لگ جانا پتا۔
Pind da radio تے ویڈیو چلن گیاں میریاں ایہہ اج فیر۔
ایویں فیر دوجا ساؤتھ انڈین۔
ہاں جی، انگلاں نالوں لتھ نہیں رہیا اوداں، ویسے تے ٹھیک آ۔
تھوڑا کی آؤن دیو پہلاں۔
ہاں، پہلاں پیار نال۔ نہیں نہیں، اینا زیادہ ہسو نہ، کڑاہ کھاؤ تے سائیڈ تے ہو جاؤ۔
میں کم گروا۔
استاد ونڈی چل اتوں ماڑا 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 ماڑا۔
بس اوداں ای نا لتھن نہیں ڈیا۔
ویکھیا، پچھانیا نہیں جان ڈیا کی پایا وا۔ گروا، ایہہ ہوندیاں کراماتاں۔
گروا، اسیں تے رلا رلا کے چیزاں۔
کر لو ہتھ۔
میں پاؤن کوئی آوازاں دین ڈیا لگدا۔
پرشادا واہگرو جی۔
آئی کھلو جا۔
تھوڑا کو پا دو۔
کون آ؟
ماڑا جیہا دے دے استاد نوں۔ آ جاؤ ہن فیر۔ آہ ویکھو ہن کتی جھیکا پین لگا جے ہن۔ اگے بہت ہو گئی آ اگے۔
آ جا، آ جا۔
نہ بندا ایہنے کلا دور ای آ۔
ایہنوں ٹیم پھرنی جداں اوتھے چلن ڈئی نا بارڈر تے۔
دوستو ویکھو کنا ٹینڈرنیس ایہدی بنی اے کڑاہ دی، ویکھو پوری ایں ہون ڈیا کہ نہیں پورا گول۔ ایہہ حلوائی نوں مرگاں دی روٹی واسطے، کڑاہ پرشاد دیاں دیگاں واسطے کدی وی بلا سکدے جے کتے وی۔ ساڈا جمعہ اوش پوش جے، پر حلوائی پاس ہو گیا اک سال بعد۔ او استاد تینوں تے ایویں کہہ تا۔
زیادہ گرم استاد جی، ایدھر کر دو کوئی۔
مشن سکسیسفل ہون توں بعد تہانوں کداں دا محسوس ہو رہیا؟
میں نا ایہہ ساریاں نوں کھانا چاہیدا وا تے آپو اپنے گھرے بنا کے تے کھاؤ۔
اچھا جی۔
تے جے کوئی تہاڈی منگ کرے وی حلوائی صاحب تسیں آؤ تے فیر؟
اپنے لئی کوری نہ۔
کیوں؟
مہنگا بہت آ۔
میرا بجٹ نہیں ایہناں کول سہیا جانا۔
ہاں، میرا بجٹ ودھ گیا۔ اج دی کامیابی توں بعد میرا بجٹ ودھ گیا۔
ہاں۔
نہیں نہیں، بالکل صحیح گل، کیونکہ بندے ویکھو کیہڑی کیہڑی دوروں آئے آ۔
دودھ مانگو گے تو
دوستو، ایہہ برہمپتر ندی آ، ایس ٹائم پوری سکی پئی۔
<laughs>
ਨੰਗਲ ਡੈਮ ਤੇ ਪਾਣੀ ਦੀ ਕਮੀ ਹੋ ਗਈ ਆ ਐਤਕੀਂ, ਗਰਮੀਆਂ ਦੇ ਵਿੱਚ ਤੁਸੀਂ ਮਰੋਗੇ ਐਤਕੀਂ ਪੱਖਿਆਂ ਥੱਲੇ ਈ।
ਬਿਆਸ ਚ ਪਾਣੀ ਨਹੀਂ ਹੋਏਗਾ ਸੱਚੀ।
ਜੇ ਕਿਸੇ ਨੇ ਨਹਿਰੇ ਨਹਾਉਣਾ ਹੋਵੇ ਤੇ ਬੋਹੜ ਤੋਂ ਜਾ ਕੇ ਨਹਾ ਸਕਦਾ ਇਹਦੇ ਨਾਲ।
ਚੋ ਉਸਤਾਦ।
ਇਹ ਉੱਥੇ ਨਹਿਰੇ ਨਹਾਉਂਦਾ ਰਹਿੰਦਾ ਵਾ।
ਇਹਨੂੰ ਸੜ ਸਾਹਿਬ ਕਿਉਂ ਕਹਿੰਦੇ ਯਾਰ ਇਹਦੀ?
ਇਹਨਾਂ ਦੇ ਸੱਟਾਂ ਬਹੁਤ ਲੱਗਦੀਆਂ ਗਿੱਟਿਆਂ ਤੇ, ਇਹਦਾ ਮਤਲਬ ਉਹ ਨਹੀਂ ਕੋਈ ਵੀ ਹੈਗਾ।
ਕੁੜੀਆ, ਮੇਰਾ ਕੜਾ ਵੱਜ ਗਿਆ।
ਨਿੱਕਾ ਹੁੰਦਾ ਬਹੁਤ ਡਿੱਗਦਾ ਸੀ, ਸਿਰੋਂ ਡਿੱਗ ਪੈਂਦਾ ਸੀ, ਨਜ਼ਲਾ ਜ਼ੁਕਾਮ ਇਹਦੇ ਵਗਦਾ ਸੀ।
ਛੋਟੇ ਦਵਾਣੇ ਤੁਹਾਨੂੰ ਵਿਖਾਏ ਜਾਣਗੇ।
ਇਹਦਾ ਦਵਾਣਾ ਨਾ ਇੱਥੋਂ ਸ਼ੁਰੂ ਹੋਇਆ ਦਵਾਣੇ ਦੀ ਸ਼ੁਰੂਆਤ। ਇਹ ਹਾਈਬ੍ਰਿਡ ਕਰਕੇ ਦਵਾਣਾ ਬਣਿਆ ਵਾ, ਪਹਿਲਾਂ ਇਹੋ ਹੀ ਚੀਜ਼ ਸੀ।
ਠੀਕ ਜੇ।
ਆ ਵੇਖ ਲਓ, ਲੀਕਾਂ ਦਿਖਣ ਡਈਆਂ ਨਾ ਵਿੱਚ। ਇਹ ਲੀਕ ਮੁੜ ਕੇ ਮੁੱਕ ਗਈ ਜਦੋਂ ਦਵਾਣਾ ਵੱਡਾ ਹੋਇਆ।
ਦਨਾਨੇ ਆ ਜੀ।
ਹਾਂਜੀ, ਆਹ ਲਾਲ ਰੰਗ ਵੇਖੋ ਨਿਕਲਿਆ ਬਾਹਰ ਉਹਨਾਂ ਦਾ ਅੰਦਰ ਵਾਲਾ।
ਇਹ ਬਾਹਰ ਦੇ ਆ ਨਾ। ਅਗਲੇ ਸਾਲ ਮਿਲਣਾ ਫਿਰ ਸੇ। ਚੰਗਾ ਜੀ ਦੋਸਤੋ, ਸਤਿ ਸ੍ਰੀ ਅਕਾਲ।